JK News ਵੱਲੋਂ ਸਾਡੇ ਬਹੁਤ ਬਹੁਤ ਧੰਨਵਾਦ ਜੀ। ਸਾਡੇ ਵੀਰ ਸਰਦਾਰ ਜੋਗਿੰਦਰ ਸਿੰਘ ਜੀ ਜੋ ਸਾਡੇ ਦਰਮਿਆਨ ਆਏ ਨੇ ਜੀ, ਸਾਰਿਆਂ ਤੋਂ ਵੱਧ ਧੰਨਵਾਦ ਜੀ। ਮੰਨ ਕੇ ਚੱਲੋ ਦੁਸਹਿਰੇ ਦੀਆਂ ਲੱਖ ਲੱਖ ਮੁਬਾਰਕਾਂ ਜੀ। ਤੇ ਜੋ ਸਾਡੀ ਹੱਕ ਸੱਚ ਦੀ ਆਵਾਜ਼ ਨੂੰ ਇਹ ਬੁਲੰਦ ਕਰਦੇ ਨੇ ਜੀ, ਸਾਡੇ ਨਾਲ ਸਹਾਇਤਾ ਕਰਦੇ ਨੇ, ਸਾਡੀ ਨਾਲ ਤੁਰਦੇ ਨੇ ਜੀ। ਫਿਰ ਅਸੀਂ ਦੁਬਾਰਾ ਤੋਂ ਧੰਨਵਾਦ ਕਰਦੇ ਹਾਂ ਜੀ ਬਾਈ ਜੋਗਿੰਦਰ ਸਿੰਘ ਜੀ ਦਾ, ਜੋ JK News ਦੇ ਐਡੀਟਰ ਨੇ ਜੀ। ਧੰਨਵਾਦ ਜੀ।
ਹਾਂਜੀ ਪ੍ਰਧਾਨ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਜਗਸੀਰ ਸਿੰਘ ਹੈ ਜੀ।
ਹਾਂਜੀ, ਤੁਹਾਡੀਆਂ ਕੀ ਸਮੱਸਿਆ ਨੇ?
ਸਮੱਸਿਆ ਤਾਂ ਸਾਡੀ ਮੰਨ ਕੇ ਚੱਲੋ ਜੀ, ਪਤਾ ਕੀ ਗੱਲ ਹੈਗੀ, ਜਿਵੇਂ ਹੁਣ ਉਰੇ ਮੰਡੀਆਂ ਸੀਜ਼ਨ ਚੱਲ ਪਿਆ ਜੀ। ਮੰਡੀ ਦੇ ਸੀਜ਼ਨ ਕਾਰਨ ਕਈ ਵਾਰ ਹੁਣ ਮਜ਼ਦੂਰ ਕੰਮ ਕਰਦੇ ਨੇ, ਸਾਡੇ ਪੰਜਾਬੀ ਵੀਰ ਵੀ ਕਰਦੇ ਨੇ ਤੇ ਵਿੱਚ ਪ੍ਰਵਾਸੀ ਵੀ ਆਉਂਦੇ ਨੇ ਉਰੇ, ਯਾਨੀ ਕਿ ਕਹਿੰਦੇ ਆਪਾਂ ਭਈਏ ਕੰਮ ਕਰਦੇ ਨੇਗੇ। ਉਹਦੇ ਵਿੱਚ ਮੰਨ ਕੇ ਚੱਲੋ ਆ ਕੇ ਇਹ ਘੱਟ ਰੇਟਾਂ ਤੇ ਕੰਮ ਕਰਦੇ ਨੇ ਸਾਡਾ। ਇਹ ਚੀਜ਼ ਦਾ ਪੰਜਾਬੀ ਬੰਦੇ ਨੂੰ ਬਹੁਤ ਵੱਡਾ ਧੱਕਾ ਲੱਗਦਾ। ਧੱਕਾ ਕੀ ਲੱਗਦਾ, ਸਾਲ ਮਗਰੋਂ ਦਾ ਇੱਕ ਸੀਜ਼ਨ ਆਉਂਦਾ ਜੀ। ਸੀਜ਼ਨ ਅਗਲਾ ਹਰੇਕ ਨੂੰ, ਕਿਸੇ ਨੇ ਕਿਸੇ ਦਾ ਕਰਜ਼ਾ ਦੇਣਾ ਹੈ, ਕਿਸੇ ਆੜ੍ਹਤੀ ਦਾ ਦੇਣਾ ਹੈ, ਕਿਸੇ ਜ਼ਿਮੀਂਦਾਰ ਦਾ ਦੇਣਾ ਗਾ, ਕਿਸੇ ਨੇ ਮੰਨ ਕੇ ਚੱਲੋ ਕੋਈ ਦਾ ਧੀ ਭੈਣ ਦਾ ਵਿਆਹ ਕਰਨਾ ਗਾ, ਕਿਸੇ ਦੇ ਹੁਣ ਮੀਂਹ ਪਹਿਲਾਂ ਬਰਸਾਤ ਪੈ ਕੇ ਹਟੀ ਹੈਗੀ, ਕਿਸੇ ਦਾ ਮਕਾਨ ਮਕੂਨ ਡਿੱਗਿਆ, ਉਹ ਚੀਜ਼ ਦੀ ਵੀ ਸਮੱਸਿਆ ਆ ਜਾਂਦੀ ਹੈਗੀ। ਇਹਦੇ ਵਿੱਚ ਹੁਣ ਸੀਜ਼ਨ ਆ ਗਿਆ, ਸੀਜ਼ਨ ਦੇ ਵਿੱਚ ਅਸੀਂ ਮੰਗ ਕਰਦੇ ਹਾਂ ਪੰਜਾਬ ਸਰਕਾਰ ਨੂੰ, ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਵੀ ਸਾਡਾ ਰੇਟ ਘੱਟ ਤੋਂ ਘੱਟ 5.5 ਰੁਪਏ ਦੇ ਕਰੀਬ ਹੋਣਾ ਚਾਹੀਦਾ। ਮੰਡੀਆਂ ਦਾ ਰੇਟ 5.5 ਰੁਪਏ ਗੱਟੇ ਦੇ ਹਿਸਾਬ ਨਾਲ ਮੰਨ ਕੇ ਸਾਨੂੰ ਪੇਮੈਂਟ ਹੋਣੀ ਚਾਹੀਦੀ ਹੈ। ਹੁਣ ਮੰਡੀਆਂ ਦੇ ਟੈਂਡਰ ਪੈ ਜਾਂਦੇ ਨੇਗੇ।
ਹੁਣ ਕਿੰਨੀ ਤੁਹਾਡੀ ਲੇਬਰ ਹੈ ਜੀ?
ਲੇਬਰ ਤਕਰੀਬਨ ਹੁਣ ਤਾਂ ਜੀ ਆੜ੍ਹਤੀਆਂ ਦੇ ਸਿਸਟਮ ਦੇ ਹਿਸਾਬ ਨਾਲ ਹੈ। ਕੋਈ ਮੰਨ ਕੇ ਚੱਲੋ ਹੁਣ ਜਦੋਂ ਅਸੀਂ ਬੈਠੇ ਹਾਂ ਉਰੇ, ਉਰੇ ਆ ਕੇ ਇੱਕ ਥਾਵੇਂ ਬਹਿ ਜਾਂਦੇ ਹਾਂ, ਬੈਠ ਕੇ ਸਾਡੀ ਨਹੀਂ ਦਿਹਾੜੀ ਲੱਗਦੀ। ਮੰਨ ਕੇ ਚੱਲੋ ਪਹਿਲਾਂ ਸਾਰਿਆਂ ਨੂੰ ਪਹਿਲ ਦਿੱਤੀ ਜਾਂਦੀ ਉਰੇ ਪ੍ਰਵਾਸੀਆਂ ਨੂੰ, ਪ੍ਰਵਾਸੀਆਂ ਨੂੰ ਪਹਿਲ ਦਿੱਤੀ ਗਈ ਹੈਗੀ। ਉਹਦੇ ਵਿੱਚ ਉਹ 2 ਰੁਪਈਆਂ ਦੇ ਕਰਦੇ ਨੇ, 3 ਰੁਪਈਆਂ ਦੇ ਕਰਦੇ ਨੇ। ਜਦੋਂ ਮੰਨ ਕੇ ਚੱਲੋ ਕੋਈ ਵੀ ਚੀਜ਼ ਤੇ ਆਪਣੇ ਸਿਸਟਮ ਤੇ ਆਉਂਦਾ, ਜਦੋਂ ਨਹੀਂ ਉਹਨਾਂ ਤੋਂ ਕੰਮ ਹੁੰਦਾ, ਉੱਤੋਂ ਦੀ ਕੰਮ ਆਉਂਦਾ, ਫੇਰ ਪੰਜਾਬੀ ਬੰਦੇ ਲਵੇ ਆਉਂਦੇ ਨੇ ਇਹ। ਫੇਰ ਪੰਜਾਬੀ ਬੰਦੇ ਲਵੇ ਆ ਕੇ ਉਹ ਤੋਂ ਰੇਟ ਕਹਿੰਦੇ ਨੇ ਵੀ ਅਸੀਂ ਤੈਨੂੰ 3 ਰੁਪਏ ਗੱਟਾ ਦੇਵਾਂਗੇ ਜਾਂ ਤੈਨੂੰ 3.25 ਰੁਪਏ ਗੱਟਾ ਦੇਵਾਂਗੇ। ਇਹਦੇ ਵਿੱਚ ਹੁਣ ਇੱਕ ਤਾਂ ਬੰਦੇ ਪਹਿਲਾਂ ਹੀ ਮਰੇ ਹੋਏ ਹੁੰਦੇ ਨੇ, ਬੰਦੇ ਅੱਕ ਜਾਂਦੇ ਨੇ ਕਿ ਕਿਉਂ 10-10 ਦਿਨ ਹੋ ਗਏ ਦਿਹਾੜੀਆਂ ਨਹੀਂ ਲੱਗਦੀਆਂ, ਚੁੱਲ੍ਹਾ ਨਹੀਂ ਚੱਲਦਾ ਹਰੇਕ ਦਾ। ਹੁਣ ਜਿਹਦੇ ਮਗਰ ਚਾਰ ਬੰਦੇ ਮੈਂਬਰ ਖਾਣ ਵਾਲੇ ਨੇ ਜੀ, ਇੱਕ ਬੰਦਾ ਕਮਾਉਣ ਵਾਲਾ, ਉਹੀ ਉਰੇ ਆ ਕੇ ਦਿਹਾੜੀਆਂ ਕਰਦਾ ਗਾ। ਹੁਣ ਜਦੋਂ ਉਹਦੀ 10 ਦਿਨ ਹੋ ਗਏ ਦਿਹਾੜੀ ਨਹੀਂ ਲੱਗੀ, ਉਹ ਦੱਸੋ ਉਰੇ ਆ ਕੇ ਕਰੂਗਾ ਕੀ? ਅਗਲਾ ਕਹਿੰਦਾ ਘੱਟ ਰੇਟ ਤੇ ਅਸੀਂ ਵਗ ਜਾਂਦੇ ਹਾਂ, ਕੋਈ ਗੱਲ ਨਹੀਂ। ਜਾ ਕੇ ਉਹਦੇ ਵਿੱਚੋਂ ਸਾਰਾ ਦਿਨ ਖੱਪ ਕੇ ਉਰੇ 12-12, 14-14 ਘੰਟੇ ਕੰਮ ਕਰਕੇ ਹੱਦ ਤਕਰੀਬਨ 500 ਰੁਪਏ ਬਣ ਕੇ 600 ਰੁਪਏ ਬਣਦਾ ਗਾ। ਇਹ ਚੀਜ਼ ਦੀ ਸਮੱਸਿਆ ਵੱਡੀ ਹੈ। ਉਦੋਂ ਮਗਰੋਂ ਉਰੇ ਜਦੋਂ ਘੱਟ ਰੇਟ ਤੇ ਕੰਮ ਕਰਨ ਲੱਗ ਗਿਆ, ਪਹਿਲੀ ਗੱਲ ਤਾਂ ਸਾਨੂੰ ਪੁੱਛਦੇ ਨਹੀਂ ਹੈਗੇ, ਆੜ੍ਹਤੀਏ ਵੀ ਨਹੀਂ ਪੁੱਛਦੇ ਹੈਗੇ। ਦੂਜੀ ਗੱਲ, ਜਦੋਂ ਕਿਸੇ ਨਾ ਕਿਸੇ ਦਾ ਸੈਟਿੰਗ ਬੈਠ ਵੀ ਜਾਂਦੀ ਹੈ, ਚਲੋ ਜ਼ੋਰ ਪੈ ਜਾਂਦਾ ਮੰਡੀ ਦੇ ਜੀ ਝੋਨੇ ਦਾ, ਤਾਂ ਆ ਵੀ ਜਾਂਦੇ ਨੇ ਟੋਲੀਆਂ, ਹੁਣ ਕੰਮ ਕਰਨ ਲੱਗੇ ਨੇ, ਤਾਂ ਸਾਨੂੰ ਓਨਾ ਪੂਰਾ ਰੇਟ ਨਹੀਂ ਮਿਲਦਾ ਹੈਗਾ। ਇਹ ਚੀਜ਼ ਦਾ ਵੱਡਾ ਕਾਰਨ ਹੈ ਜੀ। ਬਾਕੀ ਦੂਜੀ ਗੱਲ, ਅਸੀਂ ਐ ਨਹੀਂ ਕਹਿੰਦੇ ਜੀ ਵੀ ਚਾਹੇ ਕੋਈ ਵੀ ਵੀਰ ਆ ਸਾਡਾ, ਚਾਹੇ ਕੰਮ ਕਰੋ, ਕੰਮ ਕਰਨ ਵਾਸਤੇ ਆ, ਪਰ ਰੇਟ ਲਓ। ਗੱਲ ਤਾਂ ਸਾਡੀ ਤਾਂ ਰੇਟ ਦੀ ਹੈ, ਰੇਟ ਲੈਣਾ ਚਾਹੀਦਾ ਗਾ, ਨਾ ਕਿ ਉਰੇ ਖਪਾਈ ਨਹੀਂ ਕਰਨੀ ਜੀ। ਖਪਾਈ ਨਾਲ ਕੋਈ ਦਿਹਾੜੀ ਨਹੀਂ ਬਣਦੀ।
ਬਸ ਰੇਟ ਨਾਲ ਦਿਹਾੜੀ ਬਣਦੀ ਹੈ ਜੀ।
ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਮਲਕੀਤ ਸਿੰਘ ਹੈ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਆਪਣੀ ਲੇਬਰ?
ਅਸੀਂ ਮਜ਼ਦੂਰੀ ਬਾਰੇ ਕਹਿਣਾ ਚਾਹੁੰਦੇ, ਜਿਹੜੀ ਹੁਣ ਸਰਕਾਰ ਬਣੀ ਹੈ ਜੀ ਸਾਡੀ ਆਮ ਪਾਰਟੀ ਦੀ, ਅਸੀਂ ਭਗਵੰਤ ਮਾਨ ਸਰਕਾਰ ਨੂੰ ਇਹ ਕਹਿੰਦੇ ਹਾਂ ਵੀ ਸਾਡਾ ਰੇਟ ਮਤਲਬ ਕਿ ਉੱਤੋਂ ਬੰਨਿਆ ਜਾਵੇ, ਇੱਕ ਰੇਟ ਫਿਕਸ ਹੋ ਜਾਵੇ ਸਾਡਾ, ਜਾਂ ਸਾਨੂੰ ਕੁਆਂਟਲ ਦੇ ਹਿਸਾਬ ਨਾਲ ਕਰ ਦੇਣਾ, 10 ਰੁਪਏ ਕੁਆਂਟਲ ਜਾਂ 11 ਰੁਪਏ ਕੁਆਂਟਲ, ਜਾਂ ਸਾਡਾ ਪ੍ਰਤੀ ਨਾ ਕਰ ਦੇਣਾ।
ਪਲਾਨ ਹੈ।
ਠੀਕ ਹੈ ਜੀ।
ਔਰ ਲੇਬਰ ਬਾਰੇ ਕੀ ਕਹਿਣਾ ਚਾਹੁੰਦੇ ਹੋ ਆਪਣੀ?
ਲੇਬਰ ਬਾਰੇ ਸਾਨੂੰ ਇਹ ਕਹਿੰਦੇ ਵੀ ਲੇਬਰ ਇੱਕ ਇੱਕ ਬਣ ਕੇ ਰਹੇ, ਇੱਕ ਦੂਜੇ ਦਾ ਰੇਟ ਨਾ ਤੋੜੇ, ਠੀਕ ਹੈ ਨਾ? ਮੇਨ ਤਾਂ ਸਰਕਾਰ ਨੂੰ ਬੇਨਤੀ ਹੈ ਸਾਡੀ ਵੀ ਸਰਕਾਰ ਸਾਡਾ ਰੇਟ ਬੰਨ੍ਹੇ ਪੂਰਾ।